ਉਹ ਕਿੱਥੇ ਰਹਿ ਗਏ ਜੇ ਸਿਮਰਤ?
ਵੀਰ ਜੀ।
ਉਹ ਆ ਮੇਰੀ ਭੈਣ, ਹੋਰ ਠੀਕ ਠਾਕ ਆ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਆ ਜਾਓ ਅੰਦਰ।
ਉਹ ਮਾਸੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਠੀਕ ਠਾਕ ਹੋ?
ਮੇਰਾ ਪੁੱਤ ਆਇਆ ਵਾ, ਜਿੰਦੇ ਰਹੋ। ਹੋਰ ਪੁੱਤ, ਬਹਿ ਜਾ, ਬਹਿ ਜਾ ਪੁੱਤ।
ਆ ਮਾਸੀ।
ਇੰਨਾ ਕੁਛ ਲੈ ਆਇਆ?
ਉਹ ਮਾਸੀ ਜੀ, ਦੀਵਾਲੀ ਲੈ ਕੇ ਆਇਆ, ਉਹ ਘਰ ਦੇ ਨਾਲ ਜੀ ਤੁਹਾਡੇ ਵਾਸਤੇ ਤੇ ਮੇਰੀ ਭੈਣ ਵਾਸਤੇ।
ਪੁੱਤ, ਦੀਵਾਲੀ ਤੇ ਲਿਆਇਆ ਵਾ ਤੇ ਇੰਨਾ ਕੁਛ ਦੱਸ, ਇੰਨੀ ਖੇਚਲ ਨਾ ਕਰਿਆ ਕਰ।
ਉਹ ਮਾਸੀ ਜੀ, ਇਹ ਚ ਖੇਚਲ ਕਾਹਦੀ ਆ? ਦੱਸ, ਤੁਸੀਂ ਸਾਡੇ ਆਪਣੇ ਨਹੀਂ ਜੇ?
ਅਰੇ ਵੀਰ ਜੀ, ਪਾਣੀ।
ਹੋਰ ਸੁਣਾ, ਮੰਮੀ ਠੀਕ ਆ? ਸਾਰਾ ਪਰਿਵਾਰ ਠੀਕ ਆ ਪੁੱਤ?
ਬਸ ਵਧੀਆ। ਵਧੀਆ ਮਾਸੀ ਜੀ, ਵਧੀਆ।
ਤੇ ਮੰਮੀ ਨੂੰ ਲੈ ਆਂਦਾ ਨਾਲ।
ਉਹ ਮਾਸੀ, ਮੰਮੀ ਗਏ ਸੀ ਕਿਤੇ ਕੰਮ, ਉਹਨਾਂ ਚ ਅਰਜੈਂਟ ਪੈ ਗਿਆ ਕੋਈ ਕੰਮ ਤੇ ਜਾਣਾ ਪਿਆ।
ਹੋਰ ਮੇਰਾ ਪੁੱਤ ਠੀਕ ਠਾਕ?
ਬਸ ਵਧੀਆ ਮਾਸੀ ਬਸ।
ਚੜ੍ਹਦੀ ਕਲਾ ਪੁੱਤ?
ਬਹੁਤ ਵਧੀਆ, ਬਹੁਤ ਵਧੀਆ।
ਐ ਮੇਰਾ ਪੁੱਤ ਇੰਨੀ ਗਰਮੀ ਚ ਆਇਆ, ਕਿੰਨੀ ਗਰਮੀ ਪੁੱਤ, ਏਸੀ ਚਲਾ ਦਾ ਹੈਂ। ਹੋਰ ਪੁੱਤ?
ਉਹ ਬਸ ਵਧੀਆ ਮਾਸੀ, ਤੁਸੀਂ ਸਿਹਤ ਦਾ ਸੁਣਾਓ, ਠੀਕ ਠਾਕ ਹੋ?
ਠੀਕ ਆ ਪੁੱਤ, ਇਹੋ ਜਿਹੇ ਪੁੱਤ ਜਿਨ੍ਹਾਂ ਨੂੰ ਮਿਲਣ ਤਾਂ ਸਿਹਤਾਂ ਤੇ ਵੇਖ ਕੇ ਹੀ ਠੀਕ ਹੋ ਜਾਂਦੀਆਂ ਵਾ। ਨੀ ਕੁੜੀਏ, ਆ ਫੋਕਾ ਪਾਣੀ ਲੈ ਆਈ ਐ?
ਹਾਂ।
ਦੱਸ, ਕਿੱਥੋਂ ਚੱਲ ਕੇ ਮੁੰਡਾ ਕਿੰਨੇ ਚਾਵਾਂ ਨਾਲ, ਵੇਖ ਤੇਰਾ ਘਰ ਭਰਤਾ ਨੇ ਤੇ ਤੂੰ ਫੋਕੇ ਪਾਣੀ ਪੀਣੀ। ਜਾ ਦੁੱਧ ਠੰਡਾ ਲਿਆਉਂਦੀ।
ਉਹ ਨਾ ਨਾ ਮਾਸੀ ਜੀ, ਮੈਂ ਪਾਣੀ ਪੀਣਾ ਸੀ ਬਸ, ਬਹੁਤ ਆ।
ਨਹੀਂ ਪੁੱਤ, ਪਾਣੀ ਕਿਉਂ ਪੀਣਾ ਵਾ?
ਕੋਈ ਗੱਲ ਨਹੀਂ, ਕੋਈ ਫੇਰ ਸਹੀ।
ਹੋਰ ਪੁੱਤ?
ਆ ਤੂੰ ਬਹਿ ਜਾ।
ਹਾਂਜੀ ਹਾਂਜੀ, ਮੈਂ ਰੱਖ ਕੇ।
ਮਾਸੀ ਜੀ, ਤੁਸੀਂ ਵੀ ਕਿਤੇ ਗੇੜਾ ਸ਼ੇੜਾ ਮਾਰ ਲਿਆ ਕਰੋ ਘਰ ਨੂੰ।
ਪੁੱਤ, ਗੇੜਾ ਮਾਰਨ ਨੂੰ ਤੇ ਬੜਾ ਦਿਲ ਕਰਦਾ ਈ, ਇਹੋ ਜਿਹੇ ਰਿਸ਼ਤੇਦਾਰਾਂ ਨੂੰ ਤੇ ਉਂਝ ਹੀ ਜੀ ਕਰਦਾ ਆਉਣ ਜਾਣ ਨੂੰ, ਮਿਲਣ ਗਿਲਣ ਨੂੰ, ਤੇ ਗੋਡੇ ਖਸਮਾਂ ਨੂੰ ਖਾਣੇ, ਤੁਰਨ ਤਾਂ ਫੇਰ ਹੀ ਆ ਨਾ।
ਹਾਂਜੀ, ਹਾਂਜੀ। ਕਿਉਂ, ਕੀ ਹੋ ਗਿਆ ਗੋਡਿਆਂ ਨੂੰ?
ਗੋਡੇ ਪੁੱਤ ਚੱਲਦੇ ਹੀ ਨਹੀਂ, ਤੁਰਿਆ ਨਹੀਂ ਜਾਂਦਾ ਜ਼ਿਆਦਾ।
ਤੇ ਮਾਸੀ ਜੀ, ਮੈਨੂੰ ਫੋਨ ਕਰ ਲੈਣਾ, ਮੈਂ ਲੈ ਜਾਂਦਾ। ਉਹ ਕੱਲ ਨੂੰ ਗੋਡੇ ਜ਼ਿਆਦਾ ਜਵਾਬ ਦੇ ਕੇ ਤੇ ਫਿਰ ਕਿੱਥੇ ਆਇਆ ਜਾਣਾ ਤੁਹਾਡੇ ਕੋਲ? ਉਹ ਸਾਨੂੰ ਦੱਸ ਦਿਆ ਕਰੋ।
ਕੋਈ ਨਹੀਂ ਪੁੱਤ, ਤੁਸੀਂ ਕਿਹੜਾ ਭੱਜੇ ਜੇ।
ਬਸ ਬਸ।
ਵੱਡਾ ਤੈਨੂੰ ਪਤਾ ਬਾਹਰ ਆ ਤੇ ਛੋਟਾ ਤੇਰਾ ਜੀਜਾ, ਇਹਨੂੰ ਕੰਮ ਧੰਦਿਆਂ ਵਾਲੀ ਭੱਜਾ ਫਿਰਦਾ, ਇਹਨੂੰ ਟਾਈਮ ਨਹੀਂ ਹੁੰਦਾ।
ਉਹ ਮਾਸੀ, ਕੰਮ ਵੀ ਜ਼ਰੂਰੀ ਆ ਪਹਿਲਾਂ, ਘਰ ਕਿੱਦਾਂ ਚੱਲਣੇ ਆ?
ਉਹ ਤੇ ਪੁੱਤ ਠੀਕ ਆ। ਹੋਰ ਸੁਣਾ ਤੂੰ ਪੁੱਤ, ਇੰਨੀ ਖੇਚਲ ਨਾ ਕਰਿਆ ਕਰੋ ਪੁੱਤ।
ਉਹ ਮਾਸੀ ਜੀ, ਇਹ ਚ ਖੇਚਲ ਕਾਹਦੀ ਆ?
ਨਾ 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 ਪੁੱਤ, ਇੰਨਾ ਕੁਛ ਤੂੰ ਲੈ ਆਇਆ ਵਾ।
ਦੱਸ।
ਇੱਥੇ ਇਹੋ ਜਿਹੇ ਲੋਕ ਵੀ ਹੁੰਦੇ ਹੈਗੇ ਆ ਜਿਹੜੇ ਕੱਖ ਵੀ ਨਹੀਂ ਲਿਆਂਦੇ।
ਉਹ ਨਾ ਨਾ ਮਾਸੀ ਜੀ, ਏਦਾਂ ਦੀ ਗੱਲ ਨਾ ਕਰਿਆ ਕਰੋ, ਕੁਛ ਨਹੀਂ ਹੁੰਦਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮੈਂ ਚਾਹ ਬਣਾ ਕੇ ਲਿਆਂਦੀ।
ਬਣਾ ਲਿਆ।
ਵੀਰੇ, ਮੈਂ ਤਾਂ ਤੁਹਾਨੂੰ ਕਹਿੰਦੀ ਰੋਟੀ ਖਾ ਕੇ ਜਾਂਦੇ।
ਉਹ ਨਾ ਨਾ ਭੈਣੇ, ਰੋਟੀ ਫੇਰ ਕਦੇ ਸਹੀ। ਉਹ ਤੂੰ ਚਾਹ ਜੀ ਪਿਆ ਤੇ ਹੁਣ ਰੋਟੀ ਖਾਣ ਨੂੰ ਵੈਸੇ ਦਿਲ ਨਹੀਂ ਕਰਨਾ ਹੁਣ।
ਨਹੀਂ ਪੁੱਤ, ਰੋਟੀ ਖਾ ਕੇ ਜਾਈ।
ਉਹ ਨਾ ਨਾ ਮਾਸੀ, ਫੇਰ ਸਹੀ, ਫੇਰ ਸਹੀ। ਹੁਣ ਮੈਨੂੰ ਇਜਾਜ਼ਤ ਦਿਓ, ਮੈਂ ਜਾਂਦਾ ਵਾਂ।
ਠੀਕ ਆ ਪੁੱਤ। ਆਉਂਦੇ ਜਾਂਦੇ ਰਿਹਾ ਕਰੋ।
ਚੰਗਾ ਮਾਸੀ। ਹਾਂਜੀ ਹਾਂਜੀ, ਚੰਗਾ ਭੈਣੇ।
ਸਤਿ ਸ੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਜੋਤੀ, ਅੱਜ ਕਿੱਧਰੋਂ ਦਿਨ ਚੜ੍ਹਿਆ?
ਉਹ ਮਾਸੀ ਜੀ, ਦੀਵਾਲੀ ਹੈ ਨਾ।
ਅੱਛਾ।
ਹਾਂ, ਤੇ ਮੈਂ ਕਿਹਾ ਅੰਜੂ ਨੂੰ ਨਾ ਦੀਵਾਲੀ ਦੇ ਆਵਾਂ। ਆਹ ਨਾ ਗਿਫਟ ਜੇ ਤੇ ਆਹ ਇਹਦੇ ਕਾਕੇ ਦਾ ਸੂਟ ਤੇ ਇਹਦੇ ਚ ਮਠਿਆਈ ਜੇ।
ਅੱਛਾ, ਇਹ ਦੀਵਾਲੀ ਆ।
ਹਾਂਜੀ, ਮੈਂ ਨਾ, ਅੰਜੂ ਕਿੱਥੇ ਆ?
ਅੰਜੂ ਇੱਥੇ ਹੀ ਹੈ, ਬੁਲਾ ਦਿੰਨੀ ਆ।
ਹਾਂਜੀ, ਬੁਲਾ ਦਿਓ, ਮਿਲ ਲਵਾਂ ਉਹਨੂੰ ਵੀ। ਮੈਂ ਨਾ ਫਿਰ ਜਲਦੀ ਜਾਣਾ ਏ, ਚਾਰ ਭੈਣਾਂ ਏ ਤੇ ਫਿਰ ਮੈਂ ਕੱਲੀ ਕੱਲੀ ਭਰਜਾਈ ਆਂ ਤੇ ਸਾਰਿਆਂ ਨੂੰ ਦੇਣ ਜਾਣਾ। ਇੱਕੋ ਦਿਨ ਚ ਹੀ ਨਾ ਮੈਂ ਸਾਰਿਆਂ ਨੂੰ ਦੇ ਆਨੀ ਆਂ ਦੀਵਾਲੀ।
ਅੱਛਾ, ਬੁਲਾ ਦਿੰਨੀ ਆ। ਨੀ ਅੰਜੂ, ਅੰਜੂ, ਤੇਰੀ ਭਰਜਾਈ ਆਈ ਓ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਅੰਜੂ? ਹਾਂ।
ਪਾਣੀ ਪੀ ਲਓ ਭਾਬੀ।
ਹਾਂ।
ਹੋਰ ਵੀਰਾ ਠੀਕ ਹੈ ਘਰ?
ਹਾਂ, ਸਭ ਠੀਕ ਠਾਕ, ਵਧੀਆ। ਹਾਂ ਹਾਂ, ਗਏ ਹੋਏ ਸੀ।
ਉਹਨਾਂ ਵੱਲ ਹੋ ਆਏ ਸੀ ਸਾਰਿਆਂ ਵੱਲ?
ਹਾਂ, ਮੈਂ ਸਾਰਿਆਂ ਵੱਲ ਹੋ ਆਈ। ਮੈਂ ਕਿਹਾ ਚੱਲ ਤੈਨੂੰ ਵੀ ਦੇ ਕੇ ਨਾ, ਤੈਨੂੰ ਪਤਾ ਹੀ ਹੈ, ਇੱਕੋ ਦਿਨ ਚ ਹੀ ਮੈਂ ਜਾਨੀ ਹੁੰਨੀ ਸਾਰਿਆਂ ਵੱਲ, ਹੈ ਨਾ। ਤੇ ਨਹੀਂ ਰਾਜੇ, ਇਹ ਨਾ ਗਿਫਟ ਆ ਤੇ ਇਹ ਕਾਕੇ ਦਾ ਸੂਟ।
ਕੀ ਖੇਚਲ ਕੀਤੀ ਜੇ?
ਅੱਛਾ। ਤੇ ਇਹ ਚ ਥੋੜੀ ਜਿਹੀ ਮਠਿਆਈ, ਠੀਕ ਹੈ?
ਠੀਕ ਹੈ।
ਹਾਂ।
ਫੜ ਲਓ ਮੰਮੀ।
ਕੋਈ ਨਹੀਂ, ਰਹਿਣ ਦੇ, ਪਿਆ ਰਹਿਣ ਦੇ। ਗਿਫਟ ਕੀ? ਕਿਹੜਾ ਗਿਫਟ?
ਭਾਬੀ, ਗਿਫਟ ਹਮੇਸ਼ਾ ਕੁਛ ਨਾ ਕੁਛ ਮੰਮੀ ਦੇ ਹੁੰਦੇ ਤੇ ਚਲੋ ਆਪਣਾ ਹਿਸਾਬ ਸੀ। ਲੈ ਭਾਬੀ, ਬੜੇ ਵਧੀਆ ਕੱਪ ਲਿਆਏ, ਦੇਖਿਓ ਜਰਾ।
ਇਹ ਨਾ ਮਾਸੀ ਜੀ, ਇਹ ਨਾ 1200 ਰੁਪਏ ਦੇ ਕੱਪ ਆ ਤੇ ਇਹ ਕੱਪ ਜਿਹੜੇ ਆ ਨਾ ਗਰਮ ਨਹੀਂ ਹੁੰਦੇ। ਜਦੋਂ ਚਾਹ ਪਾਈਏ ਨਾ ਤੇ ਗਰਮ ਨਹੀਂ ਹੁੰਦੇ, ਏਦਾਂ ਹੀ ਠੰਡੇ ਰਹਿੰਦੇ ਆ ਮਤਲਬ।
ਕੱਪ? ਕੱਪ ਤੇ ਅੱਗੇ ਬਥੇਰੇ, ਰੱਖਣ ਨੂੰ ਤੇ ਥਾਂ ਨਹੀਂ। ਕਦੀ ਉੱਧਰ ਰੱਖਦੀ ਆਂ, ਕਦੀ ਉੱਧਰ ਰੱਖਦੀ ਆਂ। ਰੱਖ, ਦੀਵਾਲੀ ਆਈ, ਰੱਖ ਲਾ।
ਮੰਮੀ, ਏਦਾਂ ਕਿਉਂ ਕਹਿੰਦੇ ਪਏ ਹੋ? ਵਧੀਆ ਤੇ ਹੈਗੇ ਨੇ।
ਤੇ ਮੈਂ ਕਦੋਂ ਕਿਹਾ ਮਾੜੇ? ਕੱਪ ਹੀ ਆ ਨਾ। ਉਹ ਵੇਖਿਆ ਸਵੇਰੇ ਉਹਦਾ ਭਰਾ ਆਇਆ ਸੀ ਨਾ ਦੀਵਾਲੀ ਲੈ ਕੇ, ਉਹਨੂੰ ਦੀਵਾਲੀ ਕਹਿੰਦੇ ਸੀ। ਉਹਦੇ ਤੇ ਦੋਵੇਂ ਹੱਥ ਭਰੇ ਸੀ ਤੇ ਹੱਥ ਉਂਗਲਾਂ ਦੀਆਂ ਐ ਹੋ ਗਈਆਂ, ਪਤਾ ਨੀ ਕਿੰਨਾ ਕੁਛ ਚੁੱਕ ਲਿਆਇਆ।
ਮੰਮੀ, ਉਧਰ ਉਹਨਾਂ ਦੀ ਕੱਲੀ ਕੱਲੀ ਕੁੜੀ ਹੈ ਨਾ, ਉਹਨਾਂ ਨੇ ਕਿੰਨੇ ਕੁ ਜਾਣਿਆਂ ਨੂੰ ਦੇਣੀ। ਇੱਧਰ ਅਸੀਂ ਚਾਰ ਭੈਣਾਂ ਹੋਈਆਂ ਵਾ, ਇੱਕ ਭੈਣ ਨੂੰ ਦੇਣੀ ਮਾਣ ਨਹੀਂ ਹੁੰਦੀ, ਚਾਰ ਚਾਰ ਭੈਣਾਂ ਨੂੰ ਕਿੱਥੇ।
ਕੋਈ ਨਹੀਂ ਅੰਜੂ।
ਠੀਕ ਹੈ।
ਮੈਂ ਜਰਾ ਵਾਸ਼ਰੂਮ।
ਹਾਂਜੀ ਭਾਬੀ, ਮੇਰੇ ਰੂਮ ਵਾਲੇ 'ਚ ਹੀ ਚਲੇ ਜਾਓ।
ਅੱਛਾ, ਠੀਕ ਹੈ।
ਚੁੱਕ ਇੱਥੋਂ, ਮੇਰੇ ਸਾਹਮਣੇ ਖਲਾਰਾ ਜਿਹਾ ਪਾਤਾ। ਕੀ ਹੈ? ਆ ਗਿਫਟ ਆ, ਉਹ ਕੱਪ ਆ, ਆ ਚੁੱਕ ਲੈ ਇੱਥੋਂ। ਚੱਜ ਸਵਾਦ ਨਾਲ ਦੀਵਾਲੀ ਲਿਆਉਂਦੀ, ਇੱਕ ਡੱਬਾ ਜਿਹਾ ਚੁੱਕ ਕੇ ਮਠਿਆਈ ਦਾ ਤੇ ਤੁਰੀ ਆਈ ਹੈ। ਕੋਈ ਕਿਸੇ ਦਾ ਕੱਪੜਾ ਨਹੀਂ, ਕੋਈ ਲੀੜਾ ਨਹੀਂ, ਕੋਈ ਮੁੰਡੇ ਦੇ ਕੱਪੜੇ ਲਿਆਉਂਦੀ, ਕੋਈ ਮੇਰਾ ਸੂਟ ਲਿਆਉਂਦੀ। ਵੇਖਿਆ ਹੀ ਨਾ ਸਵੇਰੇ, ਤੇਰੇ ਸਾਹਮਣੇ ਹੀ ਹੈ, ਮੈਂ ਕੋਈ ਝੂਠ ਤੇ ਨਹੀਂ ਬੋਲਣ ਡਈ। ਆ ਦੀਵਾਲੀ ਹੈ?
ਮੰਮੀ, ਉੱਚੀ ਨਾ ਬੋਲੋ।
ਕਿਉਂ?
ਮੇਰੀ ਭਰਜਾਈ ਸੁਣੇਗੀ ਤੇ ਕੀ ਕਹੇਗੀ?
ਤੇ ਸੁਣ ਲੈ, ਤੇਰੀ ਭਰਜਾਈ ਨੂੰ ਸੁਣਾਉਣ ਲਈ ਤੇ ਕਹਿਣ ਡਈ ਆ।
ਮੇਰੀ ਗੱਲ ਸੁਣੋ ਮੰਮੀ, ਜਿੰਨਾ ਵੀ ਕੀਤਾ ਨਾ ਮੇਰੇ ਸਿਰ ਮੱਥੇ, ਬੜਾ ਵਧੀਆ ਕੀਤਾ। ਉਹ ਵੀ ਭਰਜਾਈਆਂ ਨੇ ਜਿਹੜੀਆਂ ਦਿਨ ਤਿਉਹਾਰ ਨੂੰ ਦੇਣ ਵਾਸਤੇ ਨਾ ਨਨਾਣਾਂ ਨਾਲ ਲੜ ਪੈਂਦੀਆਂ ਨੇ ਕਿ ਬਹਾਨੇ ਸਿਰ ਦੇਣਾ ਨਾ ਪਵੇ। ਅਸੀਂ ਚਾਰ ਭੈਣਾਂ ਮੰਮੀ, ਚਾਰ ਭੈਣਾਂ, ਸਮਝਣ ਦੀ ਕੋਸ਼ਿਸ਼ ਕਰੋ। ਇੱਕ ਨੂੰ ਦੇਣਾ, ਦੂਜੀ ਨੂੰ ਵੀ ਦੇਣਾ, ਤੀਜੀ ਨੂੰ ਵੀ ਦੇਣਾ, ਫਿਰ ਇੱਕੋ ਜਿਹੀਆਂ ਚੀਜ਼ਾਂ ਦੇਣੀਆਂ। ਸਾਡੇ ਪਰਿਵਾਰ 'ਚ ਕੱਲਾ ਮੇਰਾ ਭਰਾ ਕਮਾਉਣ ਵਾਲਾ, ਡੈਡੀ ਵੀ ਨਹੀਂ ਸਿਰ ਤੇ, ਮੰਮੀ ਵੀ ਨਹੀਂ ਸਿਰ ਤੇ। ਉਹਨਾਂ ਨੇ ਪਰ ਕੋਈ ਦਿਨ ਤਿਉਹਾਰ ਮੇਰਾ ਡੱਕਿਆ ਨਹੀਂ। ਜਿੰਨਾ ਹੋ ਸਕੇ ਉਹ ਵਿਚਾਰੇ ਕਰਦੇ ਨੇ। ਮੰਮੀ ਦੇ ਹੁੰਦੇ ਤੇ ਤੁਹਾਡੇ ਸਾਹਮਣੇ ਨੱਕੋ ਨੱਕ ਭਰ ਕੇ ਦਿੰਦੇ ਸੀ, ਕਦੀ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੱਤਾ ਮੰਮੀ, ਚਾਹੇ ਉਹ ਮਾੜੇ ਨੇ। ਪਰ ਹੁਣ ਤਾਂ ਨਾ ਏਦਾਂ ਬੋਲੋ, ਉਹ ਭਰਜਾਈ ਹੋ ਕੇ ਕਰਨ ਡਈ ਆ, ਇਹੀ ਬੜੀ ਵੱਡੀ ਗੱਲ ਹੈ ਮੇਰੇ ਵਾਸਤੇ। ਇੱਕ ਗੱਲ ਕਵਾਂ ਮੰਮੀ, ਦੀਵਾਲੀ ਦਾ ਤਿਉਹਾਰ ਨਾ ਦਿਲ ਦੇ ਰਿਸ਼ਤਿਆਂ ਦਾ ਹੈਗਾ ਵੈ, ਮਨ ਦੀ ਮੈਲ ਮਾਰ ਕੇ ਚੱਲਣ ਵਾਲਾ ਹੈ। ਦੀਵੇ ਜਗਾਣਾ ਇਹ ਨਹੀਂ ਕਿ ਥੜਿਆਂ ਦੇ ਜਗਾਓ, ਮਨ 'ਚ ਰੋਸ਼ਨੀ ਲਿਆਓ। ਇੱਕ ਗੱਲ ਕਹਿਣ ਲੱਗੀ ਆ, ਗੁੱਸਾ ਨਾ ਕਰਨਾ ਮੰਮੀ, ਤੁਹਾਨੂੰ ਮੈਂ ਕੋਈ ਤਾਨਾ ਨਹੀਂ ਦੇਣ ਲੱਗੀ। ਸਾਡੇ ਨਾਨਾ ਨਾਨੀ ਤੇ ਹੈਗੇ ਨਹੀਂ, ਯਾਨੀ ਕਿ ਤੁਹਾਡੇ ਮੰਮੀ ਹੁਣੀ। ਮਾਮਾ ਜੀ ਤੇ ਮਾਮੀ ਜੀ ਨੂੰ ਅੱਜ 5 ਸਾਲ ਹੋ ਗਏ ਆ, ਛੇਤੀ ਕਿਤੇ ਤਿਉਹਾਰ ਲੈ ਕੇ ਨਹੀਂ ਆਂਦੇ, ਤੇ ਜੇ ਕਿਤੇ ਆਂਦੇ ਨੇ ਤੇ 1500 ਤੁਹਾਡੇ ਹੱਥ 'ਚ ਦੇ ਕੇ ਬਸ ਚਲ ਜਾਂਦੇ ਨੇ। ਮੰਮੀ, ਗੁੱਸਾ ਨਾ ਕਰਨਾ।
ਨਹੀਂ, ਇਹਨੂੰ ਤੂੰ ਨਾਲੇ ਤਾਨੇ ਦਈ ਜਾਨੀ ਹੈ, ਨਾਲੇ ਮੈਨੂੰ ਕਹੀ ਜਾਨੀ ਗੁੱਸਾ ਨਾ ਕਰਨਾ, ਗੁੱਸਾ ਨਾ ਕਰਨਾ।
ਨਹੀਂ, ਨਹੀਂ, ਨਹੀਂ ਮੰਮੀ, ਸਮਝਣ ਦੀ ਕੋਸ਼ਿਸ਼ ਕਰੋ। ਮਾਪੇ ਸਦਾ ਆਪਣਾ ਨਾ ਜੋ ਵੀ ਫਰਜ਼ ਪੂਰਾ ਕਰਦੇ ਰਹਿੰਦੇ ਨੇ। ਅਸਲ ਫਰਜ਼ ਪਤਾ ਕਦੋਂ ਪੂਰੇ ਹੁੰਦੇ ਨੇ? ਜਦੋਂ ਅੱਗੋਂ ਉਹਨਾਂ ਤੋਂ ਬਾਅਦ ਉਹਨਾਂ ਦੇ ਬੱਚੇ ਕਰਦੇ ਨੇ। ਤੁਸੀਂ ਸਮਝੋ, ਮੇਰੀਆਂ ਵੀ ਸੁੱਖ ਨੂੰ ਦੋ ਨਨਾਣਾਂ ਹੈਗੀਆਂ ਨੇ। ਤੁਹਾਡੇ ਸਾਹਮਣੇ ਇਹਨਾਂ ਨੇ ਬਾਹਰੋਂ ਪੈਸੇ ਪਾ ਤੇ, ਸੇਵਕ ਮਾਰਕੀਟ ਗਿਆ ਹੈ ਸਮਾਨ ਲੈਣ। ਅਸੀਂ ਕਰਦੇ ਪਏ ਨਾ, ਮਹਾਰਾਜ ਤੁਹਾਨੂੰ ਰਾਜੀ ਰੱਖੇ, ਤੁਹਾਡੇ ਜੀਂਦੇ ਜੀ ਕਰਨ ਦੇ ਆ। ਇਸ ਧਰਤੀ ਤੇ ਕੋਈ ਸਦਾ ਨਹੀਂ ਰਿਹਾ, ਤੁਹਾਡੇ ਤੋਂ ਬਾਅਦ ਵੀ ਅਸੀਂ ਕਰਾਂਗੇ ਮੰਮੀ। ਕੱਲ ਨੂੰ ਮੈਨੂੰ ਦੀਦੀ ਉਹਨਾਂ ਦੇ ਘਰ ਗਿਆ, ਉਹਨਾਂ ਦੀ ਸੱਸ ਖਰੀਆਂ ਖੋਟੀਆਂ ਸੁਣਾਵੇ ਕਿ ਤੇਰੀ ਮਾਂ ਦੇ ਹੁੰਦੇ ਤੇ ਬਥੇਰਾ ਆਂਦਾ ਸੀ, ਹੁਣ ਉਹ ਕੀ ਦੇ ਕੇ ਜਾਂਦੇ ਨੇ? ਕੀ ਤੁਹਾਡੀ ਆਤਮਾ ਨੂੰ ਠੰਡ ਪਏਗੀ ਸੁਣ ਕੇ? ਗੁੱਸਾ ਨਾ ਕਰਨਾ ਮੰਮੀ, ਉਹ ਵਿਚਾਰੀ ਪਤਾ ਨਹੀਂ ਕਿੱਦਾਂ ਜੋੜ ਤੋੜ ਕੇ ਲੈ ਕੇ ਆਈ ਹੈ। ਤੇ ਛੱਤੀ ਸਾਵਾਂ ਕਰੋ, ਕਹੋ ਲੈ ਸ਼ੁਕਰ ਹੈ ਭਰਜਾਈਆਂ ਪੁੱਛਣ ਡਈਆਂ ਨੇ, ਨਹੀਂ ਤੇ ਮਾਵਾਂ ਹੀ ਪੁੱਛ ਕੇ ਚਲ ਜਾਂਦੀਆਂ ਨੇ। ਏਦਾਂ ਉਹਦੀ ਬੇਇੱਜ਼ਤੀ ਨਾ ਕਰੋ। ਤੁਸੀਂ ਨਹੀਂ ਨਾ ਰੱਖਣਾ ਸਮਾਨ, ਨਾ ਰੱਖੋ, ਪਰ ਉਹਦੀ ਆਈ ਦੀ ਬੇਇੱਜ਼ਤੀ ਨਾ ਮੰਮੀ ਕਰੋ। ਦੀਵਾਲੀ ਦਾ ਤਿਉਹਾਰ ਖੁਸ਼ੀਆਂ ਦਾ ਹੁੰਦਾ ਵੈ, ਦਿਲਾਂ ਦੇ ਨਾਲ ਹੁੰਦਾ ਵੈ। ਗਿਫਟ ਤਾਂ ਸਿਰਫ ਇੱਕ ਮਤਲਬ ਰਸਤਾ ਵੈ ਦੱਸਣਾ ਇੱਕ ਦੂਜੇ ਨੂੰ ਕਿ ਇਹਨੇ ਦਿੱਤਾ ਤੇ ਚੱਲ ਉਹਨੂੰ ਵੀ ਦੇ ਦਈਏ। ਮੰਨਿਆ ਮੰਮੀ, ਮੈਂ ਮਾੜੇ ਘਰ ਦੀ ਆਂ, ਪਰ ਇੰਨਾ ਵੀ ਜਲੀਲ ਨਾ ਕਰੋ। ਉਹ ਵਿਚਾਰੇ ਫੇਰ ਵੀ ਜਿੰਨੇ ਜੋਗੇ ਕਰਦੇ ਪਏ ਨੇ, ਮੇਰੀ ਭਰਜਾਈ ਨੂੰ ਜਲੀਲ ਨਾ ਕਰੋ।
ਚੁੱਪ ਕਰ ਅੰਜੂ, ਮੈਂ ਤੇ ਭੁੱਲ ਹੀ ਗਈ ਵੀ ਮੇਰੀਆਂ ਵੀ ਦੋ ਧੀਆਂ, ਤੁਸੀਂ ਉਹਨਾਂ ਨਾਲ ਵਰਤਣਾ। ਕੱਲ ਨੂੰ ਮੈਂ ਨਾ ਹੋਊਂਗੀ ਤੇ ਤੁਸੀਂ ਉਹਨਾਂ ਘਰ ਜਾਓਗੇ ਤੇ ਉਹਨਾਂ ਦੇ ਸਹੁਰੇ ਵੀ ਫਿਰ ਜਲੀਲ ਕਰਨਗੇ, ਹਨਾ? ਮੈਂ ਪੁੱਤ ਗਲਤੀ ਕਰ ਲਈ ਇੰਨੀਆਂ ਗੱਲਾਂ ਕਰਕੇ, ਹਨਾ?
ਮੰਮੀ, ਸਮਾਨ ਤਾਂ ਸਾਡੇ ਘਰ ਨੱਕੋ ਨੱਕ ਭਰਿਆ। ਆਏ ਗਿਆ ਕੀ ਦੇ ਗਿਆ, ਕੀ ਨਹੀਂ ਦੇ ਗਿਆ, ਸਾਨੂੰ ਕੀ ਮਤਲਬ ਹੈ? ਬੰਦਾ ਕਿਸ ਨੀਅਤ ਨਾਲ ਲੈ ਕੇ ਆਇਆ ਵਾ, ਇਹ ਵੇਖੋ।
ਉਹੋ ਹੀ ਨਾ ਪੁੱਤ, ਇਹ ਤੇ ਪਿਆਰ ਦੀਆਂ ਗੱਲਾਂ, ਕੋਈ ਲੈਣ ਦੇਣ ਦੀ ਨਹੀਂ ਭੁੱਖ ਹੁੰਦੀ ਪੁੱਤ।
ਸਭ ਦੇ ਘਰਾਂ
ਕੋਈ ਪਿਆਰ ਨਾਲ ਆ ਜੇ ਨਾ ਤੇ ਇੰਨਾ ਹੀ ਬਹੁਤ ਅੱਜ ਦੇ ਸਮੇਂ 'ਚ ਪੁੱਤ।
ਠੀਕ ਹੈ ਮੰਮੀ।
ਇੰਨਾ ਹੀ ਬੜਾ। ਹੁਣ ਤੇਰੀ ਭਰਜਾਈ ਆ ਲੇ, ਮੈਂ ਉਹਨੂੰ ਕਹਿਣਾ ਮੈਨੂੰ ਮਾਫ ਕਰੀਂ। ਤੇ ਅੱਗੇ ਤੋਂ ਪੁੱਤ ਭਾਵੇਂ ਤੂੰ ਇੰਨਾ ਕੁ ਡੱਬਾ ਲੈ ਕੇ ਆ ਜੀਂ, ਪਰ ਆਈਂ ਜ਼ਰੂਰ, ਹੈਨਾ? ਧੀਆਂ ਉਡੀਕਦੀਆਂ ਭਰਾ ਭਰਜਾਈਆਂ ਨੂੰ, ਹੈਨਾ? ਚੱਲ ਪੁੱਤ, ਤੂੰ ਮਨ ਨਾ ਭਰ ਪੁੱਤ। ਚੱਲ ਜਾ ਮੇਰੀ ਧੀ, ਉਹਨੂੰ ਚਾਹ ਪਾਣੀ, ਰੋਟੀ ਪਾਣੀ ਬਣਾ ਕੇ ਖਵਾ ਪੁੱਤ। ਠੀਕ ਆ? ਜਾ ਮੇਰੀ ਧੀ।
ਹਾਂਜੀ, ਆ ਗਏ ਭਾਬੀ। ਆ ਜਾ ਭਾਬੀ।
ਬਹਿ ਜਾ।
ਮੈਂ ਮੰਮੀ ਚਾਹ ਬਣਾਨੀ ਆ ਫਿਰ।
ਹਾਂ, ਬਣਾ ਲਿਆ।
ਮਾਸੀ ਜੀ, ਮੈਂ ਨਾ ਤੁਹਾਡੇ ਤੋਂ ਮਾਫੀ ਮੰਗਦੀ ਹਾਂ। ਮੈਂ ਦੀਵਾਲੀ ਚੰਗੀ ਨਹੀਂ ਨਾ ਲਿਆਈ ਐਰਕੀ ਨਾ। ਅਸਲ 'ਚ ਇਹਨਾਂ ਦਾ ਕੰਮ ਵੀ ਥੋੜਾ ਜਿਹਾ ਉਦਾਂ ਦਾ ਹੀ ਸੀਗਾ, ਡਾਊਨ ਸੀਗਾ, ਤੇ ਮੈਂ ਚਾਰਾਂ ਭੈਣਾਂ ਨੂੰ, ਨਨਾਣਾਂ ਨੂੰ ਦੇਣੀ ਹੁੰਦੀ ਹੈ, ਤੇ ਥੋੜਾ ਜਿਹਾ ਪੇਕੇ ਵੀ ਭਤੀਜਿਆਂ ਕਰਕੇ ਕਰਨਾ ਪੈਂਦਾ।
ਨਹੀਂ ਨਹੀਂ ਜੋਤੀ, ਕੋਈ ਗੱਲ ਨਹੀਂ ਪੁੱਤ। ਮੈਂ ਨਾ
ਮੈਂ ਅਗਲੀ ਵਾਰੀ ਲੋਹੜੀ ਜਿਹੜੀ ਹੈ ਨਾ, ਬਹੁਤ
ਮੈਂ ਨਾ ਤੈਨੂੰ ਅਣਜਾਣੇ ਚ ਪੁੱਤ ਬਹੁਤ ਕੁਛ ਬੋਲ ਗਈ, ਮੈਨੂੰ ਮਾਫ ਕਰੀਂ ਪੁੱਤ। ਮੈਂ ਤੇ ਸੋਚਿਆ ਹੀ ਨਹੀਂ, ਮੇਰੀਆਂ ਵੀ ਧੀਆਂ, ਕੱਲ ਮੇਰੀਆਂ ਵੀ ਨੂੰਹਾਂ ਨੇ ਜਾਣਾ ਨਨਾਣਾਂ ਦੇ ਘਰ, ਹੈਨਾ ਪੁੱਤ? ਤੇ ਵੇਖੋ, ਆਹ ਡੱਬਾ ਆਪਾਂ ਰੱਖ ਲੈਨੇ ਆਂ ਤੇ ਬਾਕੀ ਤੂੰ ਮੇਰੀ ਭੈਣ ਲੈ ਜਾ।
ਨਾ, ਨਾ, ਮੈਂ ਵਾਪਸ ਨਹੀਂ ਲੈ ਕੇ ਜਾਣਾ।
ਨਹੀਂ, ਕੋਈ ਗੱਲ ਨਹੀਂ, ਮੈਂ ਕੋਈ ਗੁੱਸੇ ਨਾਲ ਨਹੀਂ ਕਿਹਾ।
ਵਾਪਸ ਫਿਰ ਮੈਂ ਇਹੀ ਸਮਝਾਂਗੀ ਕਿ ਤੁਸੀਂ
ਅੱਗੇ ਤੋਂ ਤੂੰ ਪੁੱਤ ਦਿਨ ਦਿਹਾੜ ਜ਼ਰੂਰ ਦੇਣ ਆਇਆ ਕਰ, ਭਾਵੇਂ ਤੂੰ ਇੱਕ ਇੰਨਾ ਕੁ ਡੱਬਾ ਹੀ ਲੈ ਕੇ ਆਇਆ ਕਰ, ਸਾਨੂੰ ਉਹ ਵੀ ਸਵੀਕਾਰ। ਠੀਕ ਆ? ਤੇ ਮੈਨੂੰ ਮਾਫ ਕਰੀਂ।
ਨਹੀਂ।
ਹੈਂ? ਤੂੰ ਪੁੱਤ ਪਾਣੀ ਵੀ ਨਹੀਂ ਪੀਤਾ।
ਮਾਸੀ ਜੀ, ਬੜਾ ਨਾ ਦਿਲ ਦੁਖਿਆ ਸੀ।
ਨਹੀਂ, ਨਹੀਂ, ਕੋਈ ਦਿਲ ਨਹੀਂ ਦੁਖਾਉਣਾ, ਕੁਛ ਨਹੀਂ ਸੋਚਣਾ।
ਦੀਵਾਲੀ ਦੇ ਕੇ ਚੁੱਪ ਕਰਕੇ ਚਲੀ
ਨਾ, ਨਾ, ਹੁਣ ਤੇ ਤੂੰ ਰੋਟੀ ਖਾ ਕੇ ਹੀ ਜਾਏਂਗੀ, ਏਦਾਂ ਦੀਵਾਲੀ ਅਧੂਰੀ ਰਹਿ ਜਾਏਗੀ। ਠੀਕ ਆ?
ਜੀ ਸਾਰਿਆਂ ਨੂੰ। ਵੇਖੋ, ਹਰ ਘਰ ਦੀ ਇਹ ਕਹਾਣੀ ਹੈ। ਕਈ ਘਰਾਂ ਦੇ ਵਿੱਚ ਜਿਹੜੀਆਂ ਨੇ ਨਾ, ਇਸ ਤਰ੍ਹਾਂ ਦੀਆਂ ਕੰਡੀਸ਼ਨਸ ਆ ਜਾਂਦੀਆਂ ਨੇ, ਪਰ ਨਾ ਜਿਹੜੀਆਂ ਭਰਜਾਈਆਂ ਨੇ, ਉਹ ਚਾਵਾਂ ਨਾਲ ਆਪਣੀਆਂ ਨਨਾਣਾਂ ਨੂੰ ਤਿਉਹਾਰ ਦੇਣ ਆਉਂਦੀਆਂ ਨੇ।
ਕਿ ਮੇਰੀ ਨਨਾਣ ਉਡੀਕਦੀ ਹੋਏਗੀ, ਦਰਵਾਜ਼ੇ ਵੱਲ ਤੱਕਦੀ ਹੋਏਗੀ ਕਿ ਹਾਂ, ਮੇਰੀ ਜਿਹੜੀ ਹੈ ਭਰਜਾਈ ਜਾਂ ਪੇਕਿਓਂ ਕੋਈ ਆਏਗਾ।
ਕਿਉਂਕਿ ਦੇਖੋ, ਕਈਆਂ ਦੀਆਂ ਹੁਣ ਮਾਵਾਂ ਨਹੀਂ ਸਿਰ ਤੇ ਰਹਿੰਦੀਆਂ।
ਬਿਲਕੁਲ।
ਤੇ ਭਰਾ ਭਰਜਾਈ ਨੇ ਪੁੱਛਣਾ ਵਾ।
ਬਿਲਕੁਲ। ਤੇ ਪਰ ਜੇ ਭਰਜਾਈਆਂ ਵਰਤਦੀਆਂ ਨੇ ਨਾ ਜਾਂ ਲੈ ਕੇ ਆਂਦੀਆਂ ਨੇ ਨਾ ਕੁਛ, ਉਹ ਭਾਵੇਂ ਤੁੱਛ ਜਿੰਨਾ ਹੋਵੇ, ਉਹਨੂੰ ਸਵੀਕਾਰ ਕਰ ਲਿਆ ਕਰੋ, ਉਹਨਾਂ ਨੂੰ ਤਾਨੇ ਨਾ ਦਿਓ।
ਕਈਆਂ ਦੇ ਘਰਾਂ 'ਚ ਨਾ ਸੱਸਾਂ ਇਹ ਕੁਝ ਕਰਦੀਆਂ ਨੇ। ਬਿਲਕੁਲ। ਸਾਡੇ ਦੀਦੀ ਨੇ ਤੇ ਕਦੀ ਮੱਥੇ ਵੱਟ ਨਹੀਂ ਪਾਇਆ।
ਉਹ ਤਾਂ
ਅਸੀਂ ਵੀ ਆਪਣੇ ਬੱਚੇ ਵਿਆਹਾਂਗੇ, ਕਦੀ ਨਹੀਂ ਪਾਣਾ, ਸਿੱਧੀ ਜਿਹੀ ਗੱਲ ਹੈ।
ਬਿਲਕੁਲ।
ਪਰ ਕਈਆਂ ਵਾਕਈ ਸੱਸਾਂ ਕਰਦੀਆਂ ਜੇ, ਲੈ ਤੇਰੇ ਪੇਕਿਓਂ ਆਇਆ ਕੀ, ਤੇਰੇ ਪੇਕੇ ਦੇ ਕੀ ਗਏ? ਉਹ ਦੇ ਕੇ ਗਏ ਨੇ, ਇੰਨਾ ਹੀ ਸ਼ੁਕਰ ਮਨਾਓ।
ਬਿਲਕੁਲ, ਬਿਲਕੁਲ।
ਇੰਨਾ ਹੀ ਸ਼ੁਕਰ ਮਨਾਓ। ਦੀਵਾਲੀ ਦਾ ਤਿਉਹਾਰ ਨਾ ਕਲੇਸ਼ ਦਾ ਘਰ ਨਾ ਬਣਾਓ, ਖੁਸ਼ੀਆਂ ਦਾ ਬਣਾਓ।
ਬਣਾਓ।
ਸੋ ਸਾਰਿਆਂ ਨੂੰ ਮੈਸੇਜ ਇਹ 'ਚ ਕੀ ਮਿਲਦਾ ਵਾ, ਪਲੀਜ਼ ਕਮੈਂਟ ਬਾਕਸ ਵਿੱਚ ਦੱਸਣਾ। ਸੋ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਵੱਧ ਤੋਂ ਵੱਧ ਸਬਸਕ੍ਰਾਈਬ ਕਰਕੇ ਨਾ ਤੇ ਵੱਧ ਤੋਂ ਵੱਧ ਬੈਲ ਮਾਰ ਕੇ, ਵੱਧ ਤੋਂ ਵੱਧ ਕਮੈਂਟ ਕਰਕੇ ਇਹਨੂੰ ਸ਼ੇਅਰ ਕਰਿਆ ਕਰੋ ਵੀਡੀਓ ਨੂੰ ਕਿ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਕਮੈਂਟ 'ਚ ਸਾਨੂੰ ਪਤਾ ਲੱਗ ਜਾਂਦਾ ਨਾ ਕਿ ਤੁਸੀਂ ਕੀ ਸਮਝਦੇ ਹੋ।
ਹਰ ਤਿਉਹਾਰ ਤੇ ਹਰ ਧੀ ਉਡੀਕਦੀ ਹੈ ਕਿ ਮੇਰੇ ਪੇਕਿਆਂ ਤੋਂ ਕੋਈ ਆ ਰਿਹਾ, ਤੇ ਖੁਸ਼ੀਆਂ ਨਾਲ ਅੰਦਰ ਬਾਹਰ ਤੁਰੀ ਫਿਰਦੀ ਹੈ।
ਬਿਲਕੁਲ ਸਿੱਧੀ ਜਿਹੀ ਗੱਲ ਹੈ ਕਿ ਕੋਈ ਕਿਸੇ ਦੀ ਚੀਜ਼ ਦਾ ਭੁੱਖਾ ਨਹੀਂ, ਹਰ ਘਰ 'ਚ ਹਰ ਚੀਜ਼ ਹੈਗੀ ਹੈ, ਬਸ ਇੱਕ ਪਿਆਰ ਹੀ ਹੁੰਦਾ ਹੈ ਜਿਹੜੀਆਂ ਧੀਆਂ ਭਾਲਦੀਆਂ ਨੇ। ਠੀਕ ਹੈ ਜੀ, ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਹੈਪੀ ਦੀਵਾਲੀ ਜੀ।
ਬਹੁਤ ਮੁਬਾਰਕਾਂ।
ਸਤਿ ਸ਼੍ਰੀ ਅਕਾਲ।